ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਜਿਹੜੇ ਆਪਣੇ ਸੂਟ ਰਹਿਣ ਵਾਲੇ ਹੋਣਗੇ ਜੀ, ਵੈਲਵਟ ਦੇ ਉੱਪਰ ਹੋਣਗੇ, ਵੈਲਵਟ ਬਰਾਸ਼ੋ ਰਹਿਣ ਵਾਲੀ ਹੋਏਗੀ, ਜਿਨ੍ਹਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਸੀ। ਸਾਨੂੰ ਕਾਫੀ ਮੈਸੇਜ ਆ ਰਹੇ ਸੀਗੇ ਕਿ ਤੁਸੀਂ ਵੈਲਵਟ ਬਰਾਸੋ ਦੇ ਉੱਪਰ ਵੀ ਜਿਹੜੇ ਸੂਟ ਹੈਗੇ ਉਹ ਜ਼ਰੂਰ ਪਾਓ ਜੀ। ਸੋ ਅੱਜ ਦੀ ਜਿਹੜੀ ਵੀਡੀਓ ਹੋਏਗੀ, ਵੈਲਵਟ ਬਰਾਸੋ ਦੇ ਸੂਟਾਂ ਦੇ ਉੱਪਰ ਹੋਏਗੀ, ਪਲੱਸ ਸਿਮਰ ਦੇ ਦੁਪੱਟਾ ਸੂਟ ਰਹਿਣ ਵਾਲੇ ਹੋਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਜੋ ਆਪਾਂ ਸੂਟ ਤੁਹਾਨੂੰ ਦਿਖਾਉਣ ਜਾ ਰਹੇ ਹੈਗੇ ਹਾਂ ਜੀ, ਲਓ ਜੀ, ਬਰਾਸ਼ੋ ਵੈਲਵਟ ਦੇ ਸੂਟ ਰਹਿਣ ਵਾਲੇ ਹੋਣਗੇ। ਪਹਿਲਾ ਜੋ ਕਲਰ ਤੁਹਾਨੂੰ ਮਿਲੇਗਾ ਜੀ, ਜੈਡ ਬਲੈਕ ਕਲਰ ਹੋਏਗਾ ਜੀ। ਲਓ ਜੀ, ਪਲਾਚੀ ਜਿਹੜੀ ਇਸ ਦੇ ਉੱਪਰ ਬਣੀ ਹੋਏਗੀ, ਬਹੁਤ ਸੋਹਣੀ ਪਲਾਚੀ ਹੈ ਜੀ। ਕਲਰ ਹੋਏਗਾ ਜੈਡ ਬਲੈਕ ਜੀ। ਇਸ ਦੀ ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈਗੀ ਹੈ ਜੀ। ਲਓ ਜੀ, ਜ਼ੂਮ ਕਰਕੇ ਵੀ ਆਪਾਂ ਤੁਹਾਨੂੰ ਸਟੱਫ ਹੈ ਜਿਹੜਾ ਉਹ ਚੈੱਕ ਕਰਵਾ ਦਿੰਦੇ ਹਾਂ ਜੀ। ਬਹੁਤ ਹੀ ਪਿਆਰੀ ਜਿਹੜੀ ਇਸ ਦੇ ਉੱਪਰ ਪਲਾਚੀ ਬਣੀ ਹੋਈ ਹੈ ਜੀ। ਲਓ ਜੀ, ਬਹੁਤ ਹੀ ਜਿਹੜਾ ਹੈਗਾ ਇਹ ਉਹ ਫਾਈਨ ਕੁਆਲਿਟੀ ਦਾ ਸਟੱਫ ਹੈਗਾ ਜੀ। ਵੈਲਵਟ ਬਰਾਸ਼ੋ ਦਾ ਤੁਹਾਨੂੰ ਇਹ ਮਿਲੇਗਾ ਸ਼ਰਟ ਪੀਸ ਜੀ, ਜਿਹੜਾ ਕਿ ਜਾਰਜਟ ਦੇ ਉੱਪਰ ਰੈਡੀ ਹੋਇਆ ਹੋਇਆ ਪੀਸ ਹੈ ਜੀ। ਜਾਰਜਟ ਦੇ ਉੱਪਰ ਰੈਡੀ ਹੋਇਆ ਪੀਸ ਹੈ ਜੀ। ਬਹੁਤ ਹੀ ਪਿਆਰਾ ਪੀਸ ਹੈਗਾ ਜੀ। ਵੈਲਵਟ ਬਰਾਸ਼ੋ ਤੁਹਾਨੂੰ ਮਿਲੇਗੀ ਜੀ। ਲਓ ਜੀ, ਢਾਈ ਮੀਟਰ ਦੀ ਕੱਟ ਦੀ ਹੋਏਗੀ ਸ਼ਰਟ, ਕਲਰ ਹੋਏਗਾ ਜੈਡ ਬਲੈਕ ਜੀ। ਬਹੁਤ ਹੀ ਪਿਆਰਾ ਸਟੱਫ ਹੈਗਾ ਜੀ। ਤੁਸੀਂ ਇਹ ਪਾਰਟੀ ਵੇਅਰ ਸੂਟ ਆ ਜਿਹੜੇ ਉਹ ਰੈਡੀ ਕਰ ਸਕਦੇ ਹੋ, ਬਾਟਮ ਦੇ ਉੱਪਰ ਵਰਕ ਕਰਵਾ ਸਕਦੇ ਹੋ, ਜਾਂ ਫਿਰ ਤੁਸੀਂ ਇਸ ਦੇ ਉੱਪਰ ਜਿਹੜਾ ਹੈਗਾ ਉਹ ਪਲਾਚੀ ਵਾਲਾ ਜਿਹੜਾ ਹੈਗਾ ਇੱਕ ਪੈਚ ਲੈ ਕੇ ਬਾਟਮ ਤੇ ਲਗਾ ਕੇ ਬਹੁਤ ਸੋਹਣੀ ਲੁੱਕ ਆ ਜਿਹੜੀ ਆਪਣੇ ਸੂਟ ਨੂੰ ਤੁਸੀਂ ਦੇ ਸਕਦੇ ਹੋ ਜੀ। ਨਾਲ ਤੁਹਾਨੂੰ ਮਿਲੇਗੀ ਨੈਚੁਰਲ ਕਰੇਪ ਦੀ ਅੱਸੀ ਗ੍ਰਾਮ ਵਾਲੀ ਕਰੇਪ ਦੀ ਬਾਟਮ ਜੀ। ਅੱਸੀ ਗ੍ਰਾਮ ਵਾਲੀ ਕਰੇਪ ਦੀ ਨਾਲ ਤੁਹਾਨੂੰ ਮਿਲੇਗੀ ਬਾਟਮ। ਬਹੁਤ ਹੀ ਪਿਆਰਾ ਤੁਹਾਡਾ ਜਿਹੜਾ ਇਹ ਸੂਟ ਆ ਰੈਡੀ ਹੋਏਗਾ ਜੀ। ਸੈਮੀ ਫਾਰਮਲ ਵੀ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ ਔਰ ਪਾਰਟੀ ਵੇਅਰ ਸੂਟ ਵੀ ਜਿਹੜਾ ਤੁਹਾਡਾ ਰੈਡੀ ਹੋ ਜਾਣਾ ਹੈ ਜੀ। ਬਹੁਤ ਪਿਆਰਾ ਸਟੱਫ ਹੈਗਾ ਜੀ। ਲਓ ਜੀ, ਇਸ ਦੀ ਜਿਹੜੀ ਹੈਗੀ ਆ ਪ੍ਰਿੰਟਿੰਗ ਵੀ ਕਾਫੀ ਜ਼ਿਆਦਾ ਸੋਹਣੀ ਹੈਗੀ ਹੈ। ਕਲਰ ਹੋਏਗਾ ਜੈਡ ਬਲੈਕ ਜੀ। ਸ਼ਰਟ ਦਾ ਪ੍ਰਾਈਸ ਹੋਏਗਾ ਬਾਰਾਂ ਸੌ ਰੁਪਏ ਜੀ। ਚਾਰ ਸੌ ਰੁਪਏ ਦੀ ਤੁਹਾਨੂੰ ਬਾਟਮ ਮਿਲਣੀ ਹੈ ਜੀ। ਸੋਲਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਕੰਪਲੀਟ ਸੂਟ ਸੋਲਾਂ ਸੌ ਰੁਪਏ ਦੇ ਵਿੱਚ ਜੀ। ਬਹੁਤ ਹੀ ਵਧੀਆ ਸਟੱਫ ਹੈਗਾ ਜੀ। ਸਟੱਫ ਹੋਏਗਾ A one. ਸਾਰੀਆਂ ਭੈਣਾਂ ਨੂੰ ਜਿੱਦਾਂ ਪਤਾ ਹੀ, ਅਸੀਂ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ ਹੈਗੇ, ਕੁਆਲਿਟੀ ਨਾਲ ਬਿਲਕੁਲ ਕੰਪਰੋਮਾਈਜ਼ ਨਹੀਂ ਕਰਦੇ ਹੈਗੇ ਜੀ। ਲਓ ਜੀ, ਪਹਿਲਾ ਜੋ ਤੁਹਾਨੂੰ ਸੂਟ ਮਿਲੇਗਾ ਜੀ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਜੈਡ ਬਲੈਕ ਕਲਰ ਹੋਏਗਾ। ਬਹੁਤ ਹੀ ਪਿਆਰੀ ਜਿਹੜੀ ਪ੍ਰਿੰਟਿੰਗ ਤੁਹਾਨੂੰ ਇਸ ਦੇ ਉੱਪਰ ਮਿਲੇਗੀ ਜੀ। ਲਓ ਜੀ, ਸੋਲਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਕੰਪਲੀਟ ਸੂਟ ਜੀ, ਸੋਲਾਂ ਸੌ ਰੁਪਏ ਦੇ ਵਿੱਚ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਸੋਹਣਾ ਜਿਹਾ ਤੁਹਾਨੂੰ ਮਿਲਣਾ ਹੈ ਜੀ ਕਲਰ, ਡਾਰਕ ਵਾਈਨ ਸ਼ੇਡ ਹੋਏਗਾ ਜੀ। ਲਓ ਜੀ, ਚੈੱਕ ਕਰ ਲਓ ਜੀ, ਡਾਰਕ ਵਾਈਨ ਕਲਰ ਤੁਹਾਨੂੰ ਮਿਲਣਾ ਹੈ ਜੀ। ਸਾਰਿਆਂ ਦੀ ਡਿਜ਼ਾਈਨਿੰਗ ਜਿਹੜੀ ਹੋਏਗੀ ਜੀ, ਉਹ ਵੱਖਰੀ ਵੱਖਰੀ ਹੋਏਗੀ। ਬਹੁਤ ਪਿਆਰਾ ਸਟੱਫ ਹੈਗਾ ਜੀ। ਲਓ ਜੀ, ਚੈੱਕ ਕਰ ਲਓ ਜੀ। ਲਓ ਜੀ, ਬਹੁਤ ਹੀ ਪਿਆਰਾ ਡਾਰਕ ਵਾਈਨ ਸ਼ੇਡ ਤੁਹਾਨੂੰ ਮਿਲਣਾ ਹੈ ਜੀ। ਲਓ ਜੀ, ਬਹੁਤ ਪਿਆਰੀ ਜਿਹੜੀ ਹੈਗੀ ਇਸ ਦੇ ਉੱਪਰ ਪਲਾਚੀ ਤੁਹਾਨੂੰ ਮਿਲੇਗੀ ਜੀ।
ਲਓ ਜੀ, ਪ੍ਰਿੰਟਿੰਗ ਕਾਫੀ ਜ਼ਿਆਦਾ ਸੋਹਣੀ ਹੈਗੀ ਹੈ ਜੀ ਇਸ ਦੀ। ਲਓ ਜੀ, ਡਾਰਕ ਵਾਈਨ ਕਲਰ ਹੋਏਗਾ ਜੀ, ਢਾਈ ਮੀਟਰ ਦੀ ਕੱਟ ਦੀ ਹੋਏਗੀ ਸ਼ਰਟ ਤੇ ਨਾਲ ਤੁਹਾਨੂੰ ਢਾਈ ਮੀਟਰ ਦੀ ਕੱਟ ਦੀ ਮਿਲੇਗੀ ਬਾਟਮ ਜੀ। ਡਾਰਕ ਵਾਈਨ ਕਲਰ ਦੀ ਹੀ ਤੁਹਾਨੂੰ ਮਿਲੇਗੀ ਨਾਲ ਬਾਟਮ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਉਹ ਤੁਹਾਡਾ ਕੰਪਲੀਟ ਸੂਟ ਜਿਹੜਾ ਤੁਹਾਨੂੰ ਮਿਲੇਗਾ ਸੋਲਾਂ ਸੌ ਰੁਪਏ ਦੇ ਵਿੱਚ। ਜੇਕਰ ਤੁਸੀਂ ਇਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤੁਹਾਨੂੰ ਬਾਰਾਂ ਸੌ ਰੁਪਏ ਦੇ ਵਿੱਚ ਮਿਲੇਗੀ, ਚਾਰ ਸੌ ਰੁਪਏ ਦੀ ਬਾਟਮ ਮਿਲੇਗੀ ਜੀ। ਲਓ ਜੀ, ਐਦਾਂ ਤੁਸੀਂ ਆਪਣਾ ਕੰਪਲੀਟ ਸੂਟ ਆ ਜਿਹੜਾ ਉਹ ਲੈ ਸਕਦੇ ਹੋ ਜੀ। ਲਓ ਜੀ, ਕੰਪਲੀਟ ਸੂਟ ਤੁਹਾਨੂੰ ਮਿਲੇਗਾ ਸੋਲਾਂ ਸੌ ਰੁਪਏ ਦੇ ਵਿੱਚ। ਪਿਓਰ ਜਿਹੜਾ ਹੈਗਾ ਆ ਇਹ ਸਟੱਫ ਹੋਏਗਾ, ਜਿਹੜਾ ਕਿ ਮਾਰਕੀਟ ਦੇ ਵਿੱਚ ਤੁਹਾਨੂੰ ਇੱਕੀ ਸੌ, ਬਾਈ ਸੌ, ਅਠਾਰਾਂ ਸੌ ਜਾਂ ਦੋ ਹਜ਼ਾਰ ਦੇ ਵਿੱਚ ਇਹ ਜਿਹੜਾ ਤੁਹਾਨੂੰ ਹੈਗਾ ਆ ਸੂਟ ਮਿਲਦਾ ਆ। ਔਰ ਜਿਹੜਾ ਆਪਾਂ ਜਿਹੜਾ ਇਹ ਸੂਟ ਦੇ ਰਹੇ ਹਾਂ, ਸਿਰਫ ਸੋਲਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਦੇ ਰਹੇ ਹਾਂ। ਤੁਹਾਨੂੰ ਆਪਸ਼ਨ ਵੀ ਦੇ ਰਹੇ ਹਾਂ, ਜੇਕਰ ਤੁਸੀਂ ਇਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਇਕੱਲੀ ਸ਼ਰਟ ਵੀ ਕਰ ਸਕਦੇ ਹੋ, ਜੇਕਰ ਬਾਟਮ ਵੀ ਕਰਨਾ ਚਾਹੁੰਦੇ ਹੋ, ਨਾਲ ਬਾਟਮ ਵੀ ਕਰ ਸਕਦੇ ਹੋ ਜੀ। ਲਓ ਜੀ, ਸੋਲਾਂ ਸੌ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ, ਸੋਲਾਂ ਸੌ ਰੁਪਏ ਦੇ ਵਿੱਚ ਜੀ। ਬਹੁਤ ਪਿਆਰੀ ਜਿਹੜੀ ਇਸ ਦੀ ਪ੍ਰਿੰਟਿੰਗ ਹੈਗੀ, ਸਾਰਿਆਂ ਦੀ ਹੀ ਪ੍ਰਿੰਟਿੰਗ ਜਿਹੜੀ ਹੋਏਗੀ ਬਹੁਤ ਹੀ ਜ਼ਿਆਦਾ ਪਿਆਰੀ ਹੋਏਗੀ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਡਾਰਕ ਮਹਿਰੂਨ ਕਲਰ ਜੀ। ਡਾਰਕ ਮਹਿਰੂਨ ਕਲਰ ਦੀ ਜਿਹੜੀ ਤੁਹਾਨੂੰ ਮਿਲੇਗੀ ਜੀ ਸ਼ਰਟ ਜੀ। ਲਓ ਜੀ, ਪੂਰਾ ਪੀਸ ਖੋਲ ਕੇ ਚੈੱਕ ਕਰਵਾ ਦਈਏ ਜੀ। ਲਓ ਜੀ, ਚੈੱਕ ਕਰ ਲਓ ਜੀ, ਬਹੁਤ ਹੀ ਪਿਆਰੀ ਜੀ ਇਸ ਦੀ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਅੰਬੀਆਂ ਵਾਲੀ ਤੁਹਾਨੂੰ ਮਿਲਣੀ ਹੈ ਪ੍ਰਿੰਟਿੰਗ ਜੀ। ਲਓ ਜੀ, ਪਲਾਚੀ ਕਾਫੀ ਜ਼ਿਆਦਾ ਸੋਹਣੀ ਜਿਹੜੀ ਇਸ ਦੇ ਉੱਪਰ ਬਣੀ ਹੋਈ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਤੁਹਾਨੂੰ ਮਿਲਣਾ ਹੈ ਜੀ। ਲਓ ਜੀ, ਪ੍ਰਿੰਟਿੰਗ ਹੋਏਗੀ ਪਲੱਸ ਜਿਹੜੀ ਹੈਗੀ ਇਸ ਦੇ ਉੱਪਰ ਤੁਹਾਨੂੰ ਪਲਾਚੀ ਬਣੀ ਹੋਈ ਮਿਲੇਗੀ, ਪ੍ਰਿੰਟਿੰਗ ਹੋਏਗੀ। ਇਹ ਵਾਲੀ ਜਿਹੜੀ ਹੈਗੀ ਤੁਹਾਨੂੰ ਪ੍ਰਿੰਟਿੰਗ ਮਿਲੇਗੀ, ਬਾਕੀ ਤੁਹਾਨੂੰ ਸਾਰੀ ਜਿਹੜੀ ਹੈਗੀ ਇਸ ਦੇ ਉੱਪਰ ਪਲਾਚੀ ਮਿਲੇਗੀ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਡਾਰਕ ਮਹਿਰੂਨ ਸ਼ੇਡ ਦੀ ਬਾਟਮ ਜੀ। ਇਸ ਦੇ ਉੱਪਰ ਤੁਸੀਂ ਪੈਚ ਲਗਵਾ ਸਕਦੇ ਹੋ ਜਾਂ ਫਿਰ ਤੁਸੀਂ ਹਲਕਾ ਜਿਹਾ ਵਰਕ ਕਰਵਾ ਕੇ ਨਾਲ ਟਾਈ ਡਾਈ ਦੁਪੱਟਿਆਂ ਦੇ ਨਾਲ ਬਹੁਤ ਸੋਹਣੀ ਲੁੱਕ ਜਿਹੜੀ ਹੈਗੀ ਤੁਸੀਂ ਆਪਣੇ ਸੂਟ ਨੂੰ ਦੇ ਸਕਦੇ ਹੋ ਜੀ। ਬਹੁਤ ਸੋਹਣੇ ਕਢਾਈਆਂ ਨਾਲੋਂ ਹਟ ਕੇ ਪਾਰਟੀ ਵੇਅਰ ਸਿੰਪਲ ਤੇ ਸੋਬਰ ਸੂਟ ਆ ਜਿਹੜੇ ਤੁਹਾਡੇ ਰੈਡੀ ਹੋ ਜਾਣੇ ਆ ਜੀ। ਲਓ ਜੀ, ਐਦਾਂ ਤੁਸੀਂ ਜਿਹੜੀ ਹੈਗੀ ਹੈ ਨਾਲ ਬਾਟਮ ਲੈ ਸਕਦੇ ਹੋ ਔਰ ਕਿਹੜਾ ਕੰਪਲੀਟ ਸੂਟ ਲੈ ਸਕਦੇ ਹੋ। ਜੇਕਰ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਕੰਪਲੀਟ ਸੂਟ ਦਾ ਪ੍ਰਾਈਸ ਹੋਏਗਾ ਸੋਲਾਂ ਸੌ ਰੁਪਏ ਔਰ ਕੱਲੀ ਸ਼ਰਟ ਦਾ ਜਿਹੜਾ ਪ੍ਰਾਈਸ ਹੋਏਗਾ ਜੀ ਉਹ ਹੋਏਗਾ ਬਾਰਾਂ ਸੌ ਰੁਪਏ ਦਾ ਜੀ। ਲਓ ਜੀ, ਚੈੱਕ ਕਰ ਲਓ ਜੀ, ਬਹੁਤ ਪਿਆਰਾ ਪੀਸ ਹੈ ਜੀ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਪ੍ਰਿੰਟਿੰਗ ਵੀ ਕਾਫੀ ਜ਼ਿਆਦਾ ਸੋਹਣੀ ਆ ਔਰ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਜੀ। ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ ਜੈਡ ਬਲੈਕ ਕਲਰ ਦਾ ਹੋਏਗਾ ਜੀ। ਸਾਰੇ ਦੇ ਸਾਰੇ ਜਿਹੜੇ ਕਲਰ ਰਹਿਣ ਵਾਲੇ ਹੋਣਗੇ ਜੀ ਸਿੰਪਲ ਤੇ ਸੋਬਰ ਹੋਣਗੇ, ਜਿੱਦਾਂ ਕਿ ਸਰਦਾਰੀ ਸੂਟ ਆਪਾਂ ਜਿਨ੍ਹਾਂ ਨੂੰ ਕਹਿ ਦਈਏ ਜੀ, ਉਹ ਵਾਲੇ ਸੂਟ ਤੁਹਾਨੂੰ ਮਿਲਣਗੇ ਜੀ। ਲਓ ਜੀ, ਬਹੁਤ ਹੀ ਪਿਆਰੀ ਇਹਨਾਂ ਦੇ ਉੱਪਰ ਵੀ ਤੁਹਾਨੂੰ ਪਲਾਚੀ ਮਿਲੇਗੀ ਜੈਡ ਬਲੈਕ ਕਲਰ ਦੇ ਉੱਪਰ, ਜੈਡ ਬਲੈਕ ਹੀ ਤੁਹਾਨੂੰ ਪਲਾਚੀ ਮਿਲੇਗੀ ਜੀ। ਲਓ ਜੀ, ਜੈਡ ਬਲੈਕ ਕਲਰ ਦੇ ਉੱਪਰ ਜੈਡ ਬਲੈਕ ਹੀ ਤੁਹਾਨੂੰ ਪਲਾਚੀ ਮਿਲੇਗੀ ਜੀ ਇਸ ਟਾਈਪ।
ਲਓ ਜੀ, ਬਹੁਤ ਪਿਆਰਾ ਸਟੱਫ ਹੈਗਾ ਜੀ। ਜੈਡ ਬਲੈਕ ਕਲਰ ਹੋਏਗਾ, ਨਾਲ ਤੁਹਾਨੂੰ ਜੈਡ ਬਲੈਕ ਕਲਰ ਦੀ ਹੀ ਮਿਲੇਗੀ ਬਾਟਮ ਜੀ। ਲਓ ਜੀ, ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ, ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਜੇਕਰ ਵਿਦ ਬਾਟਮ ਲੈਣਾ ਚਾਹੁੰਦੇ, ਤੁਸੀਂ ਵਿਦ ਬਾਟਮ ਵੀ ਲੈ ਸਕਦੇ ਹੋ ਜੀ। ਲਓ ਜੀ, ਸ਼ਰਟ ਦਾ ਪ੍ਰਾਈਸ ਹੋਏਗਾ ਬਾਰਾਂ ਸੌ ਰੁਪਏ ਜੀ। ਬਹੁਤ ਹੀ ਪਿਆਰੀ ਤੁਹਾਨੂੰ ਇਹ ਇਸ ਦੇ ਉੱਪਰ ਪਲਾਚੀ ਮਿਲਣੀ ਹੈ। ਸਟੱਫ ਬਹੁਤ ਜ਼ਿਆਦਾ ਸੋਹਣਾ ਹੈ ਜੀ, ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਸਟੱਫ ਹੈਗਾ ਜੀ। ਲਾਈਟ weight ਔਰ ਸੌਫਟ, ਬਹੁਤ ਸੋਹਣਾ ਸਟੱਫ ਹੈ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸੋਬਰ ਜਿਹਾ ਕਲਰ ਤੁਹਾਨੂੰ ਮਿਲਣਾ ਹੈ ਜੀ। ਲਓ ਜੀ, ਅਨੀਅਨ ਸ਼ੇਡ ਹੋਏਗਾ ਜੀ। ਲਓ ਜੀ, ਸੋਬਰ ਤੇ ਸਰਦਾਰੀ ਜਿਹਾ ਹੋਏਗਾ ਜੀ। ਸੇਮ ਕਲਰ ਦੀ ਹੀ ਤੁਹਾਨੂੰ ਇਸ ਦੇ ਉੱਪਰ ਪਲਾਚੀ ਮਿਲੇਗੀ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਓ ਜੀ, ਬਹੁਤ ਹੀ ਜ਼ਿਆਦਾ ਸੋਹਣੀ ਹੈ। ਪ੍ਰਿੰਟਿੰਗ ਚੈੱਕ ਕਰੋ ਜੀ ਇਹਦੀ। ਲਓ ਜੀ, ਬਹੁਤ ਹੀ ਪਿਆਰੀ ਇਸ ਦੀ ਤੁਹਾਨੂੰ ਮਿਲਣੀ ਹੈ ਜੀ ਪ੍ਰਿੰਟਿੰਗ। ਲਓ ਜੀ, ਸਿੰਪਲ ਤੇ ਸੋਬਰ ਜੀ, ਬਹੁਤ ਪਿਆਰਾ ਸਟੱਫ ਹੈਗਾ ਜੀ। ਬਹੁਤ ਸੋਹਣੀ ਪਲਾਚੀ ਤੁਹਾਨੂੰ ਮਿਲੇਗੀ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਹੈ ਜੀ। ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਸੇਮ ਕਲਰ ਦੀ ਹੀ ਮਿਲੇਗੀ ਬਾਟਮ ਜੀ। ਬਹੁਤ ਪਿਆਰਾ ਸਟੱਫ ਹੈ ਜੀ, ਫਾਈਨ ਕੁਆਲਿਟੀ ਦਾ ਸਟੱਫ ਹੈਗਾ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਲਓ ਜੀ, ਬਾਰਾਂ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲੇਗੀ। ਕੰਪਲੀਟ ਸੂਟ ਜੋ ਤੁਹਾਨੂੰ ਮਿਲੇਗਾ ਜੀ, ਸੋਲਾਂ ਸੌ ਰੁਪਏ ਦਾ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਗ੍ਰੀਨ ਕਲਰ ਜੀ। ਲਓ ਜੀ, ਜਿਹਨੂੰ ਆਪਾਂ ਫਰੋਜੀ ਗ੍ਰੀਨ ਕਹਿ ਦਿੰਦੇ ਆ ਜੀ, ਉਹ ਵਾਲਾ ਸ਼ੇਡ ਹੋਏਗਾ ਜੀ। ਲਓ ਜੀ, ਐਦਾਂ ਜਿਹੜੀ ਹੈਗੀ ਆ ਤੁਹਾਨੂੰ ਪਲਾਚੀ ਮਿਲੇਗੀ। ਡਿਜ਼ਾਈਨਿੰਗ ਚੈੱਕ ਕਰ ਲਓ ਜੀ ਇਹਦੀ, ਬਹੁਤ ਜ਼ਿਆਦਾ ਸੋਹਣੀ ਹੈ ਜੀ। ਛੋਟੀ ਬੂਟੀ ਵਾਲੀ ਪ੍ਰਿੰਟਿੰਗ ਤੁਹਾਨੂੰ ਮਿਲੇਗੀ ਜੀ, ਛੋਟੀ ਬੂਟੀ ਦੀ ਪ੍ਰਿੰਟਿੰਗ ਤੁਹਾਨੂੰ ਮਿਲੇਗੀ। ਕਲਰ ਹੋਏਗਾ ਫਰੋਜੀ ਗ੍ਰੀਨ। ਲਓ ਜੀ, ਬਹੁਤ ਪਿਆਰਾ ਸ਼ੇਡ ਹੈਗਾ ਜੀ। ਢਾਈ ਮੀਟਰ ਦੀ ਕੱਟ ਦੀ ਸ਼ਰਟ ਹੋਏਗੀ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ, ਸੌਫਟ ਔਰ ਲਾਈਟ weight। ਲਓ ਜੀ, ਨਾਲ ਤੁਹਾਨੂੰ ਮਿਲੇਗੀ ਸੇਮ ਕਲਰ ਦੀ ਬਾਟਮ ਜੀ। ਐਦਾਂ ਜਿਹੜਾ ਹੈਗਾ ਆ ਤੁਹਾਨੂੰ ਕੰਪਲੀਟ ਸੂਟ ਮਿਲ ਜਾਣਾ ਜੀ ਸੋਲਾਂ ਸੌ ਰੁਪਏ ਦੇ ਵਿੱਚ, ਔਰ ਕੱਲੀ ਸ਼ਰਟ ਆ ਜਿਹੜੀ ਤੁਹਾਨੂੰ ਮਿਲੇਗੀ ਬਾਰਾਂ ਸੌ ਰੁਪਏ ਦੇ ਵਿੱਚ ਜੀ। ਆਪਣਾ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਬਹੁਤ ਹੀ ਪਿਆਰੀ ਤੁਹਾਨੂੰ ਇਸ ਦੀ ਡਿਜ਼ਾਈਨਿੰਗ ਮਿਲੇਗੀ ਔਰ ਪ੍ਰਿੰਟਿੰਗ ਵੀ ਹੋਏਗੀ ਬਹੁਤ ਪਿਆਰੀ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, royal blue colour. Royal blue colour ਦਾ ਬਹੁਤ ਪਿਆਰਾ ਪੀਸ ਹੈਗਾ ਜੀ। ਲਓ ਜੀ, ਪੂਰਾ ਪੀਸ ਖੋਲ ਕੇ ਚੈੱਕ ਕਰਵਾ ਦਿੰਦੇ ਆ ਜੀ। ਚੈੱਕ ਕਰ ਲਓ ਜੀ, ਇਸ ਦੇ ਉੱਪਰ ਵੀ ਤੁਹਾਨੂੰ ਜਿਹੜੀ ਹੈਗੀ ਹੈ ਗ੍ਰੇ ਐਂਡ ਵਾਈਟ ਕਲਰ ਦੀ ਜਿਹੜੀ ਪਲਾਚੀ ਮਿਲੇਗੀ ਜੀ। ਲਓ ਜੀ, ਟੂ ਟੋਨ ਜਿਹੜਾ ਹੁੰਦਾ ਹੈ ਇਹ ਸਟੱਫ ਹੁੰਦਾ ਹੈ। ਜਿਹੜੀ ਪਲਾਚੀ ਹੁੰਦੀ ਹੈ, ਜਦੋਂ ਆਪਾਂ ਇਹਦੀ ਸ਼ਾਈਨਿੰਗ ਚੇਂਜ ਹੋ ਜਾਂਦੀ ਹੈ ਜੀ, ਜਦੋਂ ਵੀ ਆਪਾਂ ਇਹਨੂੰ ਹਿਲਾਉਂਦੇ ਆ ਤੇ ਇਹਦੀ ਸ਼ਾਈਨਿੰਗ ਚੇਂਜ ਹੁੰਦੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਲਓ ਜੀ, ਚੈੱਕ ਕਰ ਲਓ, ਬਹੁਤ ਪਿਆਰਾ ਰਾਇਲ ਬਲੂ ਕਲਰ ਦਾ ਤੁਹਾਨੂੰ ਸੂਟ ਮਿਲੇਗਾ ਜੀ, ਜਿਸ ਦੇ ਉੱਪਰ ਤੁਹਾਨੂੰ ਗ੍ਰੇ, ਬਲੈਕ ਔਰ ਵਾਈਟ ਕਲਰ ਦੀ ਜਿਹੜੀ ਹੈਗੀ ਉਹ ਪਲਾਚੀ ਮਿਲੇਗੀ ਜੀ।
ਬਹੁਤ ਪਿਆਰਾ ਪੀਸ ਹੈਗਾ ਜੀ। ਵੱਖਰੀ ਜਿਹੀ ਲੁੱਕ ਆ ਜਿਹੜੀ ਤੁਹਾਡੀ ਆਏਗੀ, ਕਲਰ ਵੀ ਡਾਰਕ ਤੁਹਾਨੂੰ ਮਿਲ ਜਾਣਾ ਹੈ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਨਾਲ ਤੁਹਾਨੂੰ ਜਿਹੜੀ ਹੈਗੀ ਕਰੇਪ ਦੀ ਮਿਲੇਗੀ ਬਾਟਮ ਜੀ। ਰਾਇਲ ਬਲੂ ਕਲਰ ਆ ਜਿਹੜਾ ਪਿਓਰ ਦਾ ਕਲਰ ਹੈਗਾ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਤੇ ਬਹੁਤ ਘੱਟ ਜਿਹੜਾ ਹੈਗਾ ਆ ਆਪਾਂ ਨੂੰ ਮਿਲਦਾ। ਮੋਸਟਲੀ ਇਹ ਡਾਈ ਕਰਾਉਣਾ ਪੈਂਦਾ ਆ ਸ਼ੇਡ ਜਾਂ ਫਿਰ ਕਾਫੀ ਕੋਸਟਲੀ ਹੁੰਦੇ ਨੇ ਜੀ ਇਹਦੇ ਪੀਸ। ਲਓ ਜੀ, ਐਦਾਂ ਜਿਹੜਾ ਸੂਟ ਆ ਤੁਹਾਨੂੰ ਕੰਪਲੀਟ ਸੂਟ ਮਿਲੇਗਾ ਸੋਲਾਂ ਸੌ ਰੁਪਏ ਦੇ ਵਿੱਚ ਜੀ। ਸੋਲਾਂ ਸੌ ਰੁਪਏ ਦੇ ਵਿੱਚ ਮਿਲੇਗਾ ਕੰਪਲੀਟ ਸੂਟ। ਜੇਕਰ ਕੱਲੀ ਸ਼ਰਟ ਬਾਏ ਕਰਨਾ ਚਾਹੁੰਦੇ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਏ ਕਰ ਸਕਦੇ ਹੋ ਜੀ। ਬਾਰਾਂ ਸੌ ਰੁਪਏ ਦੇ ਵਿੱਚ ਤੁਸੀਂ ਕੱਲੀ ਸ਼ਰਟ ਵੀ ਬਾਏ ਕਰ ਸਕਦੇ ਹੋ ਜੀ। ਬਹੁਤ ਪਿਆਰਾ ਪੀਸ ਹੈਗਾ ਜੀ। ਜਦੋਂ ਇਸ ਦੇ ਥੱਲੇ ਲਾਈਨਿੰਗ ਲੱਗੇਗੀ ਤਾਂ ਇਸ ਦੀ ਜਿਹੜੀ ਪਲਾਚੀ ਹੈ ਹੋਰ ਵੀ ਜ਼ਿਆਦਾ ਉੱਭਰ ਕੇ ਬਾਹਰ ਆਏਗੀ, ਕਾਫੀ ਸੋਹਣਾ ਲੱਗੇਗਾ ਜੀ ਪੀਸ। ਲਓ ਜੀ, ਇੱਕ ਆਪਾਂ ਤੁਹਾਨੂੰ ਐਜ਼ ਅ ਲਾਈਨਿੰਗ ਜਿਹੜਾ ਹੈਗਾ ਪੀਸ ਰੱਖ ਕੇ ਦਿਖਾ ਦਿੰਦੇ ਆ ਜੀ ਨੀਚੇ। ਲਓ ਜੀ, ਇਸ ਦੀ ਜਿਹੜੀ ਪ੍ਰੋਪਰ ਜਿਹੜੀ ਗ੍ਰੇਸ ਹੈਗੀ ਉਹ ਲਾਈਨਿੰਗ ਲੱਗਣ ਤੋਂ ਬਾਅਦ ਹੀ ਆਣੀ ਹੈ ਜੀ ਸੂਟ ਦੀ। ਲਓ ਜੀ, ਐਦਾਂ ਜਿਹੜੀ ਹੈਗੀ ਆ ਤੁਹਾਡੀ ਪਲਾਚੀ ਜਿਹੜੀ ਹੈਗੀ ਉਹ ਕਾਫੀ ਜ਼ਿਆਦਾ ਸੋਹਣੀ ਲੱਗੇਗੀ ਲਾਈਨਿੰਗ ਲੱਗਣ ਤੋਂ ਬਾਅਦ ਜੀ। ਅਸਲ ਗ੍ਰੇਸ ਆ ਜਿਹੜੀ ਇਹ ਸੂਟ ਦੀ ਲਾਈਨਿੰਗ ਲੱਗਣ ਤੋਂ ਬਾਅਦ ਆਉਂਦੀ ਹੈ ਜੀ। ਕਾਫੀ ਸੋਹਣਾ ਤੁਹਾਡਾ ਸੂਟ ਆ ਜਿਹੜਾ ਇਹ ਰੈਡੀ ਹੋਣਾ ਜੀ। ਲਓ ਜੀ, ਚੈੱਕ ਕਰ ਲਓ, ਪਾਰਟੀ ਵੇਅਰ ਸੂਟ ਹੋਏਗਾ, ਕਢਾਈਆਂ ਨਾਲੋਂ ਹਟ ਕੇ ਹੋਏਗਾ ਜੀ। ਸੋਬਰ ਤੇ ਸਰਦਾਰੀ ਸੂਟ ਰਹਿਣ ਵਾਲੇ ਹੋਣਗੇ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਸਿਮਰ ਦਾ ਬਹੁਤ ਹੀ ਪਿਆਰਾ ਪੀਸ ਹੋਏਗਾ ਜੀ, ਵਿਦ ਦੁਪੱਟਾ ਹੋਏਗਾ ਜੀ। ਲਓ ਜੀ, ਪਹਿਲਾਂ ਤੁਹਾਨੂੰ ਸ਼ਰਟ ਪੀਸ ਆ ਜਿਹੜਾ ਪ੍ਰੋਪਰ ਖੋਲ ਕੇ ਚੈੱਕ ਕਰਵਾ ਦਈਏ ਜੀ। ਕਾਫੀ ਸੋਹਣਾ ਜਿਹਾ ਪੀਸ ਹੈ ਜੀ। ਤਿੰਨ ਮੀਟਰ ਦੀ ਤੁਹਾਨੂੰ ਮਿਲਣੀ ਹੈ ਜੀ ਸ਼ਰਟ, ਤਿੰਨ ਮੀਟਰ ਦੀ ਹੋਏਗੀ ਸ਼ਰਟ ਜੀ, ਚੈੱਕ ਕਰ ਲਓ। ਲਓ ਜੀ, ਐਦਾਂ ਜਿਹੜਾ ਹੈਗਾ ਆ ਤੁਹਾਨੂੰ ਮਲਟੀ ਕਲਰ ਦੀ ਮਿਲਣੀ ਹੈ ਸ਼ਰਟ ਜੀ। ਫਰੰਟ ਦੇ ਉੱਪਰ ਤੁਹਾਨੂੰ ਮਿਲੇਗਾ ਇਸ ਤਰੀਕੇ ਦਾ ਡਿਜੀਟਲ ਪ੍ਰਿੰਟ ਹੋਏਗਾ ਜੀ ਫਰੰਟ ਦੇ ਉੱਪਰ। ਲਓ ਜੀ, ਐਦਾਂ ਜਿਹੜੀ ਹੈਗੀ ਹੈ ਤੁਹਾਡਾ ਇਹ ਸ਼ਰਟ ਦਾ ਫਰੰਟ ਹੋਏਗਾ ਜੀ। ਸਟਾਫ ਹੋਏਗਾ ਪਿਓਰ ਸਿਮਰ ਜੀ, ਕੰਨੀ ਤੋਂ ਆਪਾਂ ਨੂੰ ਸਟਾਫ ਦਾ ਪਤਾ ਲੱਗ ਜਾਂਦਾ ਜੀ। ਲਓ ਜੀ, ਐਦਾਂ ਤੁਹਾਨੂੰ ਮਿਲਣਗੀਆਂ ਇਸ ਦੀਆਂ ਬਾਜੂ, ਇਹ ਵਾਲੀਆਂ ਹੋਣਗੀਆਂ ਇਸ ਦੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀ ਹੋਏਗੀ ਇਸ ਦੀ ਬੈਕ ਜੀ, ਇਹ ਵਾਲੀ ਇਸ ਦੀ ਬੈਕ ਹੋਏਗੀ ਜੀ। ਲਓ ਜੀ, ਚੈੱਕ ਕਰ ਲਓ, ਇਹ ਵਾਲੀ ਇਸ ਦੀ ਬੈਕ ਹੋਏਗੀ, ਇਹ ਵਾਲੀ ਇਸ ਦੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਬਹੁਤ ਪਿਆਰਾ ਪੀਸ ਹੈ, ਤਿੰਨ ਮੀਟਰ ਦੀ ਸ਼ਰਟ ਆ, ਸਟਾਫ ਹੈਗਾ ਜੀ ਪਿਓਰ ਸਿਮਰ, ਪਿਓਰ ਸਿਮਰ ਦਾ ਤੁਹਾਨੂੰ ਮਿਲਣਾ ਜੀ ਪੀਸ। ਲਓ ਜੀ, ਕੰਨੀ ਤੋਂ ਆਪਾਂ ਨੂੰ ਸਟਾਫ ਦਾ ਜਿਹੜਾ ਹੈਗਾ ਇਹ ਪਤਾ ਲੱਗ ਜਾਂਦਾ ਜੀ। ਬਹੁਤ ਪਿਆਰਾ ਸਟਾਫ ਹੈਗਾ ਜੀ। ਨਾਲ ਤੁਹਾਨੂੰ ਮਿਲੇਗਾ ਖੁੱਲਾ ਡੁੱਲਾ ਦੁਪੱਟਾ ਜੀ। ਦੁਪੱਟਾ ਵੀ ਤੁਹਾਨੂੰ ਪੂਰਾ ਖੋਲ ਕੇ ਚੈੱਕ ਕਰਵਾਉਂਦੇ ਆ ਜੀ। ਲਓ ਜੀ, ਇਹ ਵਾਲੀ ਤੁਹਾਡੀ ਹੋਏਗੀ ਸ਼ਰਟ ਜੀ, ਇਹ ਵਾਲੀ ਤੁਹਾਡੀ ਹੋਏਗੀ ਜੀ ਬਾਟਮ। ਲਓ ਜੀ, ਸਿਲਕ ਦੀ ਤੁਹਾਨੂੰ ਮਿਲੇਗੀ ਨਾਲ ਬਾਟਮ ਜੀ ਸੇਮ ਕਲਰ ਦੀ, ਔਰ ਨਾਲ ਤੁਹਾਨੂੰ ਮਿਲੇਗਾ ਡਿਜੀਟਲ ਪ੍ਰਿੰਟ ਦਾ ਖੁੱਲਾ ਡੁੱਲਾ ਦੁਪੱਟਾ ਜੀ। ਪ੍ਰੋਪਰ ਤੁਹਾਨੂੰ ਦੁਪੱਟਾ ਜਿਹੜਾ ਹੈਗਾ ਉਹ ਖੋਲ ਕੇ ਚੈੱਕ ਕਰਵਾ ਦਿੰਦੇ ਆ ਜੀ। ਪਿਓਰ ਸਿਮਰ ਦਾ ਹੋਏਗਾ ਦੁਪੱਟਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਆ ਤੁਹਾਨੂੰ ਪਿਓਰ ਸਿਮਰ ਦਾ ਮਿਲੇਗਾ ਦੁਪੱਟਾ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ, ਚੈੱਕ ਕਰ ਲਓ।
ਬਹੁਤ ਹੀ ਪਿਆਰਾ ਜਿਹਾ ਸੋਬਰ ਦੀ ਲੁੱਕ ਦਾ ਤੁਹਾਨੂੰ ਮਿਲਣਾ ਜੀ ਪੀਸ। ਲਓ ਜੀ, ਬਹੁਤ ਹੀ ਵੱਡਾ ਖੁੱਲਾ ਡੁੱਲਾ ਦੁਪੱਟਾ ਤੁਹਾਨੂੰ ਮਿਲਣਾ ਜੀ ਇਸ ਦੇ ਨਾਲ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਮਿਲ ਜਾਣਾ ਜੀ ਤੁਹਾਨੂੰ ਸਿਰਫ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ। ਤੇਰਾਂ ਸੌ ਪੰਜਾਹ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਵਿਦ ਦੁਪੱਟਾ ਜੀ। ਵਿਦ ਦੁਪੱਟਾ ਤੁਹਾਨੂੰ ਤੇਰਾਂ ਸੌ ਪੰਜਾਹ ਦੇ ਵਿੱਚ ਮਿਲੇਗਾ ਜੀ ਕੰਪਲੀਟ ਸੂਟ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਥ੍ਰੈਡ ਵਰਕ ਦੇ ਪੀਸ ਰਹਿਣ ਵਾਲੇ ਹੋਣਗੇ ਜੀ। ਹਾਂਜੀ, ਨੈਕਸਟ ਪੀਸ ਜੋ ਤੁਹਾਨੂੰ ਮਿਲਣ ਵਾਲੇ ਹੋਣਗੇ ਜੀ, ਮਸਕ ਸਿਲਕ ਦੇ ਉੱਪਰ ਰੈਡੀ ਕੀਤੇ ਹੋਏ ਬੁਟੀਕ ਪੀਸ ਹੋਣਗੇ ਜੀ। ਛੇ ਮੀਟਰ ਸਟਾਫ ਹੋਏਗਾ ਜੀ, ਚੈੱਕ ਕਰ ਲਓ ਜੀ। ਛੇ ਮੀਟਰ ਤੁਹਾਨੂੰ ਮਿਲਣਾ ਜੀ ਸਟਾਫ ਇਸ ਦਾ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਫਰੰਟ ਦੇ ਉੱਪਰ ਇਸ ਤੇ ਵਰਕ ਮਿਲੇਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਨੀਟ ਐਂਡ ਕਲੀਨ ਜਿਹੜਾ ਵਰਕ ਤੁਹਾਨੂੰ ਕੀਤਾ ਹੋਇਆ ਮਿਲੇਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਨੀਟ ਐਂਡ ਕਲੀਨ ਵਰਕ ਤੁਹਾਨੂੰ ਮਿਲੇਗਾ ਜੀ। ਫਰੰਟ ਦੇ ਉੱਪਰ ਚੈੱਕ ਕਰੋ ਜੀ, ਪ੍ਰੋਪਰ ਫਰੰਟ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ, ਪਲੱਸ ਬਾਜੂ ਦੇ ਉੱਪਰ ਤੁਹਾਨੂੰ ਵਰਕ ਮਿਲਣਾ ਜੀ। ਛੇ ਮੀਟਰ ਸਟਾਫ ਹੋਏਗਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਆ ਤੁਹਾਨੂੰ ਬਾਜੂ ਦੇ ਉੱਪਰ ਵੀ ਕੰਮ ਮਿਲੇਗਾ ਜੀ। ਚੈੱਕ ਕਰ ਲਓ ਜੀ, ਇਹ ਵਾਲੀ ਇਸ ਦੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਐਦਾਂ ਤੁਹਾਨੂੰ ਇਹਦੀ ਬਾਜੂ ਦੇ ਉੱਪਰ ਕੰਮ ਮਿਲੇਗਾ ਜੀ। ਲਓ ਜੀ, ਔਰ ਇਹ ਵਾਲੀ ਤੁਹਾਨੂੰ ਦੂਸਰੀ ਬਾਜੂ ਦੇ ਉੱਪਰ ਕੰਮ ਮਿਲੇਗਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਆ ਉਹ ਤੁਹਾਨੂੰ ਕੰਪਲੀਟ ਸੂਟ ਮਿਲੇਗਾ। ਕਲਰ ਹੋਏਗਾ ਜੀ ਮਸਟਰਡ ਸ਼ੇਡ ਹੋਏਗਾ ਜੀ, ਡਾਰਕ ਮਸਟਰਡ ਸ਼ੇਡ ਮਿਲੇਗਾ। ਸਟਾਫ ਹੋਏਗਾ ਮਸਕ ਸਿਲਕ ਜੀ, ਮਸਕ ਸਿਲਕ ਦਾ ਸਟਾਫ ਤੁਹਾਨੂੰ ਮਿਲੇਗਾ ਜੀ। ਕਲਰ ਹੋਏਗਾ ਡਾਰਕ ਮਸਟਰਡ। ਲਓ ਜੀ, ਚੈੱਕ ਕਰਾ ਦਈਏ ਜੀ ਸਟਾਫ। ਐਦਾਂ ਹੋਏਗਾ ਜੀ ਸਟਾਫ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਸਟਾਫ ਜੀ। ਪ੍ਰਾਈਸ ਹੋਏਗਾ ਸਾਢੇ ਛੇ ਸੌ ਜੀ। ਸਾਢੇ ਛੇ ਸੌ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਸਾਢੇ ਛੇ ਸੌ ਰੁਪਏ ਦੇ ਵਿੱਚ ਜੀ। ਬਹੁਤ ਹੀ ਪਿਆਰਾ ਜਿਹਾ ਸਟਾਫ ਹੈਗਾ ਜੀ, ਸਾਢੇ ਛੇ ਸੌ ਦੇ ਵਿੱਚ ਮਿਲੇਗਾ ਤੁਹਾਨੂੰ ਕੰਪਲੀਟ ਸੂਟ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਸ ਦੇ ਵਿੱਚ ਕਲਰ ਹੋਏਗਾ hot pink, dark hot pink ਹੋਏਗਾ ਜੀ। ਮਸਕ ਸਿਲਕ ਦਾ ਸਟਾਫ ਹੋਏਗਾ ਜੀ। ਲਓ ਜੀ, ਐਦਾਂ ਤੁਹਾਨੂੰ ਇਸ ਦਾ ਫਰੰਟ ਮਿਲੇਗਾ ਜੀ। ਫਰੰਟ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ ਜੀ। ਲਓ ਜੀ, ਫਰੰਟ ਦੇ ਉੱਪਰ ਤੁਹਾਨੂੰ ਵਰਕ ਮਿਲਣਾ ਜੀ। ਬਹੁਤ ਪਿਆਰਾ ਪੀਸ ਹੈਗਾ ਜੀ। ਮਸਕ ਸਿਲਕ ਦਾ ਸਟਾਫ ਹੋਏਗਾ। ਸਟਾਫ ਹੋਏਗਾ ਛੇ ਮੀਟਰ। ਛੇ ਮੀਟਰ ਤੁਹਾਨੂੰ ਸਟਾਫ ਮਿਲਣਾ ਜੀ ਇਸ ਦਾ, ਛੇ ਮੀਟਰ ਸਟਾਫ ਹੋਏਗਾ ਜੀ। ਲਓ ਜੀ, ਸੇਮ ਐ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ। ਬਾਜੂ ਦੇ ਉੱਪਰ ਤੁਹਾਨੂੰ ਮਿਲਣਾ ਜੀ ਵਰਕ। ਐਦਾਂ ਤੁਹਾਨੂੰ ਬਾਜੂ ਦੇ ਉੱਪਰ ਵਰਕ ਮਿਲਣਾ ਜੀ, ਚੈੱਕ ਕਰ ਲਓ। ਲਓ ਜੀ, ਬਹੁਤ ਹੀ ਪਿਆਰਾ ਨੀਟ ਐਂਡ ਕਲੀਨ ਵਰਕ ਮਿਲੇਗਾ। ਪ੍ਰਾਈਸ ਹੋਏਗਾ ਸਾਢੇ ਛੇ ਸੌ ਜੀ। ਸਾਢੇ ਛੇ ਸੌ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ, ਸਾਢੇ ਛੇ ਸੌ ਰੁਪਏ ਦੇ ਵਿੱਚ ਜੀ। ਲਓ ਜੀ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਸੋਹਣਾ ਜਿਹਾ ਪੀਸ ਹੋਏਗਾ ਜੀ। ਕਲਰ ਵੀ ਬੜਾ ਹੀ ਪਿਆਰਾ ਜਿਹਾ ਜੀ, ਲਾਈਟ ਪਰਪਲ ਟੋਨ ਦਾ ਤੁਹਾਨੂੰ ਪੀਸ ਮਿਲਣਾ ਜੀ। ਚੈੱਕ ਕਰ ਲਓ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਫਰੰਟ ਦੇ ਉੱਪਰ ਵਰਕ ਮਿਲਣਾ ਜੀ ਇਸ ਤੇ।
ਲਓ ਜੀ, ਐਦਾਂ ਤੁਹਾਨੂੰ ਇਸ ਤੇ ਫਰੰਟ ਦੇ ਉੱਪਰ ਵਰਕ ਮਿਲੇਗਾ ਜੀ। ਲਓ ਜੀ, ਬਹੁਤ ਪਿਆਰਾ ਪੀਸ ਹੈ ਜੀ। ਲਾਈਟ ਜਿਹੜਾ ਪਰਪਲ ਸੂਟ ਸੂਟ ਦਾ ਕਲਰ ਹੋਏਗਾ, ਡਾਰਕ ਵਾਈਨ ਕਲਰ ਦੇ ਨਾਲ ਤੁਹਾਨੂੰ ਇਸ ਦੇ ਉੱਪਰ ਵਰਕ ਕੀਤਾ ਮਿਲਣਾ ਜੀ। ਬਹੁਤ ਹੀ ਪਿਆਰਾ ਸੋਬਰ ਜਿਹਾ ਪੀਸ ਹੈ ਜੀ। ਸਟੱਫ ਹੋਏਗਾ ਛੇ ਮੀਟਰ, ਸਟੱਫ ਹੋਏਗਾ ਮਸਕ ਸਿਲਕ ਜੀ। ਮਸਕ ਸਿਲਕ ਸੇਮ ਐਜ਼ ਦਾ ਕੰਮ ਆ ਜਿਹੜਾ ਤੁਹਾਨੂੰ ਬਾਜੂ ਦੇ ਉੱਪਰ ਮਿਲੇਗਾ ਜੀ। ਚੈੱਕ ਕਰ ਲਓ ਜੀ, ਸੇਮ ਐਜ਼ ਦਾ ਕੰਮ ਹੀ ਤੁਹਾਨੂੰ ਬਾਜੂ ਦੇ ਉੱਪਰ ਮਿਲਣਾ ਜੀ। ਲਓ ਜੀ, ਐਦਾਂ ਤੁਹਾਨੂੰ ਬਾਜੂ ਦੇ ਉੱਪਰ ਵੀ ਕੰਮ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਸਾਢੇ ਛੇ ਸੌ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਸੂਟ ਜੀ। ਨੈਕਸਟ ਤੁਹਾਨੂੰ ਇੱਕ ਹੋਰ ਇਹਦੇ ਨਾਲ ਦਾ ਹੀ ਸੇਮ ਪੀਸ ਤੁਹਾਨੂੰ ਇੱਕ ਹੋਰ ਮਿਲੇਗਾ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈਣਾ ਹੈ ਤਾਂ ਔਰ ਸੈਂਡ ਕਰਨਾ ਹੈ। ਜੇਕਰ ਤੁਸੀਂ ਹੋਰ ਕਿਸੇ ਕਲਰ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋ ਸੇਮ ਸੂਟ, ਤਾਂ ਅਸੀਂ ਤੁਹਾਨੂੰ ਹੋਰ ਕਲਰ ਤੇ ਵੀ ਰੈਡੀ ਕਰਕੇ ਦਿਆਂਗੇ, ਕਿਉਂਕਿ ਸਾਡੇ ਕੋਲ ਇਹਦੇ ਨਾਲ ਦਾ ਪਲੇਨ ਸਟੱਫ ਦੇ ਵਿੱਚ ਤੁਹਾਨੂੰ ਕਾਫੀ ਕਲਰ ਮਿਲ ਜਾਣੇ ਆ ਜੀ। ਜੇਕਰ ਤੁਸੀਂ ਨਾਲ ਕਰਵਾਉਣਾ ਚਾਹੁੰਦੇ ਹੋ ਇਦਾਂ ਹੀ ਵਰਕ, ਤਾਂ ਤੁਹਾਨੂੰ ਸੇਮ ਪ੍ਰਾਈਸ ਦੇ ਵਿੱਚ ਅਸੀਂ ਸੇਮ ਵਰਕ ਦਾ ਸੂਟ ਆ ਜਿਹੜਾ ਉਹ ਰੈਡੀ ਕਰਕੇ ਦਿਆਂਗੇ ਜੀ, ਸੇਮ ਸਟੱਫ ਦੇ ਉੱਪਰ। ਲਓ ਜੀ, ਐਦਾਂ ਜਿਹੜਾ ਤੁਹਾਨੂੰ ਇਹ ਸੂਟ ਮਿਲ ਜਾਣਾ ਹੈ ਜੀ। ਪ੍ਰਾਈਸ ਹੋਏਗਾ ਸਾਢੇ ਛੇ ਸੌ ਰੁਪਏ ਜੀ। ਸਾਢੇ ਛੇ ਸੌ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ। ਛੇ ਮੀਟਰ ਦੀ ਕੱਟ ਹੋਏਗੀ, ਵਰਕ ਉੱਪਰ ਹੋਇਆ ਮਿਲੇਗਾ ਜੀ ਤੁਹਾਨੂੰ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਬਾਜੂ ਦੇ ਉੱਪਰ ਕੰਮ ਮਿਲੇਗਾ ਜੀ, ਬਹੁਤ ਹੀ ਪਿਆਰਾ ਹੋਏਗਾ ਜੀ। ਲਓ ਜੀ, ਤੁਸੀਂ ਸਕਰੀਨਸ਼ਾਟ ਲੈਣਾ ਔਰ ਸੈਂਡ ਕਰਨਾ ਹੈ ਜੀ। ਇਸ ਦੇ ਵਿੱਚ ਜੇਕਰ ਤੁਸੀਂ ਕਿਸੇ ਹੋਰ ਕਲਰ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲ ਇਸ ਤੇ ਹੋਰ ਕਲਰ ਵੀ ਹੈਗੇ ਆ, ਤਾਂ ਅਸੀਂ ਸੇਮ ਜਿਹੜਾ ਹੈਗਾ ਤੁਹਾਨੂੰ ਹੋਰ ਕਲਰ ਤੇ ਵੀ ਵਰਕ ਕਰਕੇ ਦੇਵਾਂਗੇ ਜੀ। ਇਸ ਦੇ ਵਿੱਚ ਤੁਹਾਨੂੰ ਰੈੱਡ ਵੀ ਮਿਲੇਗਾ, ਹੌਟ ਪਿੰਕ ਜ਼ਿਆਦਾ ਮਿਲਣਗੇ, ਮਸਟਰਡ ਮਿਲਣਗੇ ਔਰ ਤੁਹਾਨੂੰ ਜਿਹੜੇ ਹੈਗੇ ਆ ਲਾਈਟ ਪਰਪਲ ਔਰ ਪਿੰਕ ਸ਼ੇਡ ਵੀ ਤੁਹਾਨੂੰ ਇਸ ਦੇ ਵਿੱਚ ਮਿਲ ਜਾਣਾ ਹੈ ਜੀ, ਤੇ ਉਹਨਾਂ ਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ। ਸੇਮ ਪ੍ਰਾਈਸ ਦੇ ਵਿੱਚ ਅਸੀਂ ਤੁਹਾਨੂੰ ਰੈਡੀ ਕਰਕੇ ਦਿਆਂਗੇ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਪੀਸ ਮਿਲਣਗੇ ਜੀ, ਕਾਫੀ ਸੋਹਣੇ ਜਿਹੇ ਰਹਿਣ ਵਾਲੇ ਹੋਣਗੇ ਪੀਸ। ਪਿਓਰ ਕਰੇਪ ਦਾ ਤੁਹਾਨੂੰ ਮਿਲਣਾ ਜੀ ਸਟੱਫ। ਕਾਫੀ ਜ਼ਿਆਦਾ ਜਿਹੜਾ ਹੈਗਾ ਇਹ ਤੁਹਾਨੂੰ ਡਿਮਾਂਡ ਦੇ ਵਿੱਚ ਰਹਿਣ ਵਾਲਾ ਆਰਟੀਕਲ ਹੈਗਾ ਜੀ। ਕੱਲਾ ਕੱਲਾ ਜਿਹੜਾ ਪੀਸ ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਵਾਵਾਂਗੇ ਜੀ। ਪਿਓਰ ਕਰੇਪ ਦਾ ਤੁਹਾਨੂੰ ਸਟੱਫ ਮਿਲਣਾ ਜੀ, ਡਿਜ਼ਾਈਨਰ ਸੂਟ ਹੋਣਗੇ ਜੀ। ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਇਹਨਾਂ ਦੀ ਵੀਡੀਓ ਚੈੱਕ ਕਰਵਾ ਦਿੰਦੇ ਹਾਂ, ਤੁਸੀਂ ਚੈੱਕ ਕਰ ਲਓ ਕਿ ਪੀਸ ਕਿੱਦਾਂ ਰੈਡੀ ਹੋਏਗਾ ਜੀ। ਹਾਂਜੀ, ਇਹ ਵਾਲਾ ਡਿਜ਼ਾਈਨ ਤੁਹਾਨੂੰ ਜਿਹੜਾ ਮਿਲੇਗਾ ਜੀ, ਪਿਓਰ ਕਰੇਪ ਦਾ ਸਟੱਫ ਹੋਏਗਾ, ਅੱਸੀ ਗ੍ਰਾਮ ਵਾਲੀ ਕਰੇਪ ਹੋਏਗੀ ਜੀ। ਬਹੁਤ ਹੀ ਜ਼ਿਆਦਾ ਵਾਇਰਲ ਡਿਜ਼ਾਈਨ ਹੈਗਾ ਜੀ ਇਹ, ਚੈੱਕ ਕਰ ਲਓ ਜੀ। ਐਦਾਂ ਜਿਹੜਾ ਹੈਗਾ ਆ ਤੁਹਾਨੂੰ ਘੇਰੇ ਦੇ ਉੱਪਰ ਡਿਜ਼ਾਈਨਿੰਗ ਮਿਲਣੀ ਹੈ ਜੀ। ਨੀਚੇ ਤੁਹਾਨੂੰ ਆਫ ਵਾਈਟ ਮਿਲੇਗਾ ਜੀ, ਆਫ ਵਾਈਟ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਔਰ ਇਸ ਤੋਂ ਉੱਪਰ ਜਾ ਕੇ ਜਿਹੜਾ ਹੈਗਾ ਇਹ ਵਾਲੀ ਡਿਜ਼ਾਈਨਿੰਗ ਤੁਹਾਨੂੰ ਮਿਲਣੀ ਹੈ ਜੀ, ਫਰੰਟ ਦੇ ਉੱਪਰ ਹੋਏਗੀ, ਘੇਰੇ ਤੋਂ ਹਲਕਾ ਉੱਪਰ ਜੀ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਡਾਰਕ ਗ੍ਰੀਨ ਕਲਰ ਦੀ ਸ਼ਰਟ ਮਿਲੇਗੀ ਜੀ ਔਰ ਇਹ ਵਾਲੀ ਤੁਹਾਡੀ ਹੋਏਗੀ ਜੀ ਬੈਕ। ਸੇਮ ਐਜ਼ ਇਹ ਤੁਹਾਨੂੰ ਮਿਲਣੀ ਹੈ ਜੀ ਬੈਕ। ਬੈਕ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ, ਨੀਚੇ ਤੁਹਾਨੂੰ ਆਫ ਵਾਈਟ ਮਿਲੇਗਾ ਜੀ। ਔਰ ਇਸ ਤੋਂ ਅੱਗੇ ਤੁਹਾਨੂੰ ਮਿਲਣੀ ਹੈ ਸੇਮ ਐਜ਼ ਦਾ ਬਾਜੂ ਜੀ। ਇਹ ਵਾਲੀਆਂ ਤੁਹਾਡੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਚੈੱਕ ਕਰ ਲਓ, ਬਹੁਤ ਹੀ ਪਿਆਰੀਆਂ ਤੁਹਾਡੀਆਂ ਬਾਜੂ ਰੈਡੀ ਹੋਣਗੀਆਂ ਜੀ। ਲਓ ਜੀ, ਇਹਦੇ ਨਾਲ ਦੇ ਤੁਹਾਨੂੰ ਕਾਫੀ ਪੀਸ ਆ ਜਿਹੜੇ ਉਹ ਮਿਲ ਜਾਣਗੇ। ਇਹ ਵਾਲੀ ਤੁਹਾਡੀ ਹੋਏਗੀ ਸ਼ਰਟ ਜੀ, ਪਿਓਰ ਕਰੇਪ ਦੀ, ਅੱਸੀ ਗ੍ਰਾਮ ਵਾਲਾ ਪੀਸ ਤੁਹਾਨੂੰ ਮਿਲੇਗਾ ਜੀ। ਅੱਸੀ ਗ੍ਰਾਮ ਦੀ ਕਰੇਪ ਦਾ ਤੁਹਾਨੂੰ ਪੀਸ ਮਿਲੇਗਾ ਜੀ, ਚੈੱਕ ਕਰ ਲਓ। ਇਹ ਵਾਲੀ ਤੁਹਾਡੀ ਸ਼ਰਟ ਹੋਏਗੀ ਜੀ, ਇਹ ਵਾਲੀ ਤੁਹਾਡੀ ਬਾਟਮ ਹੋਏਗੀ। ਬਾਟਮ ਦੇ ਉੱਪਰ ਵੀ ਤੁਹਾਨੂੰ ਸੇਮ ਡਿਜ਼ਾਈਨ ਆ ਜਿਹੜਾ ਉਹ ਮਿਲੇਗਾ ਜੀ। ਬਾਟਮ ਦੇ ਉੱਪਰ ਚੈੱਕ ਕਰ ਲਓ ਜੀ। ਇਹ ਵਾਲੀ ਤੁਹਾਡੀ ਬਾਟਮ ਹੋਏਗੀ ਜੀ, ਪਿਓਰ ਕਰੇਪ ਦੀ ਹੀ ਤੁਹਾਨੂੰ ਬਾਟਮ ਮਿਲਣੀ ਹੈ ਜੀ। ਐਦਾਂ ਡਿਜ਼ਾਈਨਿੰਗ ਤੁਹਾਡੀ ਬਾਟਮ ਦੇ ਉੱਪਰ ਆਏਗੀ ਜੀ, ਚੈੱਕ ਕਰ ਲਓ ਜੀ। ਬਹੁਤ ਪਿਆਰੀ ਡਿਜ਼ਾਈਨਿੰਗ ਤੁਹਾਡੀ ਬਾਟਮ ਦੇ ਉੱਪਰ ਰਹਿਣ ਵਾਲੀ ਹੈ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਸਟੱਫ ਜੀ ਔਰ ਬਹੁਤ ਹੀ ਪਿਆਰੀ ਤੁਹਾਨੂੰ ਮਿਲਣੀ ਹੈ ਡਿਜ਼ਾਈਨਿੰਗ ਜੀ। ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਇਸ ਦੇ ਵਿੱਚ ਤੁਹਾਨੂੰ ਦਸ ਪੀਸ ਆ ਜਿਹੜੇ ਉਹ ਸੇਮ ਮਿਲ ਜਾਣਗੇ ਜੀ। ਇਸ ਦੇ ਵਿੱਚ ਤੁਹਾਨੂੰ ਦਸ ਪੀਸ ਆ ਜਿਹੜੇ ਉਹ ਸੇਮ ਮਿਲ ਜਾਣਗੇ ਜੀ। ਬਹੁਤ ਪਿਆਰਾ ਸਟੱਫ ਹੈਗਾ ਜੀ। ਲਓ ਜੀ, ਕਲਰ ਵੀ ਸੇਮ ਰਹੇਗਾ ਜੀ। ਤੁਹਾਨੂੰ ਇਸ ਦੇ ਵਿੱਚ ਦਸ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਬਹੁਤ ਪਿਆਰੀ ਡਿਜ਼ਾਈਨਿੰਗ ਆ। ਪ੍ਰਾਈਸ ਹੋਏਗਾ ਹਜ਼ਾਰ ਰੁਪਏ ਜੀ। ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਸੂਟ। ਲਓ ਜੀ, ਇਸ ਦੇ ਵਿੱਚ ਤੁਹਾਨੂੰ ਕਾਫੀ ਪੀਸ ਆ ਜਿਹੜੇ ਮਿਲ ਜਾਣਗੇ। ਨੀਅਰ ਅਬਾਊਟ ਦਸ ਪੀਸ ਤੁਹਾਨੂੰ ਇਸ ਦੇ ਵਿੱਚ ਮਿਲਣਗੇ ਜੀ। ਲਓ ਜੀ, ਤੁਸੀਂ ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਪ੍ਰਾਈਸ ਹੋਏਗਾ ਹਜ਼ਾਰ ਰੁਪਏ ਜੀ। ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਅੱਸੀ ਗ੍ਰਾਮ ਵਾਲੀ ਕਰੇਪ ਦਾ ਡਿਜ਼ਾਈਨਰ ਸੂਟ ਆ ਜਿਹੜਾ ਉਹ ਮਿਲ ਜਾਣਾ ਜੀ। ਸੋਬਰ ਤੇ ਸਰਦਾਰੀ ਲੁੱਕ ਦਾ ਹੋਏਗਾ ਜੀ। ਲਓ ਜੀ, ਸਕਰੀਨਸ਼ਾਟ ਲੈਣਾ ਆ ਤੇ ਸੈਂਡ ਕਰਨਾ ਆ ਤੇ ਆਪਣੇ ਲਈ ਬੁਕਿੰਗ ਆ ਜਿਹੜੀ ਤੁਸੀਂ ਕਰਨੀ ਹੈਗੀ ਆ। ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।